ਜਿਉ ਜਿਉ ਚੱਲਹਿ ਚੁਭੈ ਦੁਖ ਪਾਵਹਿ, ਜਮਕਾਲ ਸਹਹਿ ਸਿਰ ਡੰਡਾ ਹੇ। ਹਰ ਜਨ ਹਰ ਹਰ ਨਾਮ ਸਮਾਣੇ, ਦੁਖ ਜਨਮ ਮਰਨ ਭਵ ਖੰਡਾ ਹੇ। ਅਬਿਨਾਸੀ ਪੁਰਖ ਪਾਇਆ ਪਰਮੇਸ਼ਰ, ਬਹੁ ਸੋਭ ਖੰਡ ਬ੍ਰਹਮੰਡਾ ਹੇ। ਹਮ ਗਰੀਬ ਮਸਕੀਨ ਪ੍ਰਭ ਤੇਰੇ, ਹਰ ਰਾਖ ਰਾਖ ਵਡ ਵੱਡਾ ਹੇ। ਜਨ ਨਾਨਕ ਨਾਮ ਆਧਾਰ ਟੇਕ ਹੈ, ਹਰ ਨਾਮੇ ਹੀ ਸੁਖ ਮੰਡਾ ਹੈ।
ਉਚਾਰਨ ਕਰੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬੇਸ਼ੁਮਾਰ ਅਥਾਹ ਅਗਣਤ ਅਤੁੱਲੈ, ਜਿਉ ਬੁਲਾਵਹੁ ਤਿਉ ਨਾਨਕ ਦਾਸ ਬੋਲੇ। ਜਿਉ ਬੁਲਾਵਹਿ ਤਿਉ ਬੋਲੇ ਸੁਆਮੀ, ਕੁਦਰਤ ਕਵਣ ਹਮਾਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤ ਪਿਆਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤ ਪਿਆਰੀ। ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਵੱਡੇ ਭਾਗਾਂ ਵਾਲੇ ਹੋ, ਗੁਰੂ ਦੀ ਗੋਦ ਵਿੱਚ ਬੈਠ ਕੇ ਆਪਣਾ ਸਮਾਂ ਤੇ ਸਵਾਸਾਂ ਨੂੰ ਸਫਲਾ ਕਰ ਰਹੇ ਹੋ। ਸੋਹਿਲਾ ਸਾਹਿਬ ਦੀ ਬਾਣੀ ਜੋ ਸਾਡੀ ਨਿਤਨੇਮ ਦੀ ਬਾਣੀ ਹੈ, ਜਿਸ ਦੇ ਚੌਥੇ ਸ਼ਬਦ ਦਾ ਮੂਲ ਪਾਠ ਆਪ ਜੀ ਨੇ ਬਾਬਾ ਜੀ ਦੀ ਰਸਨਾ ਤੋਂ ਸਰਵਣ ਕੀਤਾ ਹੈ। ਗੁਰੂ ਮਹਾਰਾਜ ਰਹਿਮਤ ਬਖਸ਼ਣ, ਵਿੱਚ ਆਪ ਵਰਤਣ, ਆਪ ਸਾਰੀਆਂ ਸੰਗਤਾਂ ਅਸੀਸ ਦਿਓ। ਉਚਾਰਨ ਕਰੋ ਸਤਨਾਮ ਸ੍ਰੀ ਵਾਹਿਗੁਰੂ
ਸਾਹਿਬ ਜੀ। ਰਾਗ ਗਉੜੀ ਪੂਰਬੀ, ਮਹੱਲਾ ਚੌਥਾ।
ਰਾਗ ਗਉੜੀ ਹੈ, ਪੂਰਬੀ ਨਾਲ ਰਲਾ ਕੇ ਗਾਉਣ ਦਾ ਹਦਾਇਤ ਹੈ ਤੇ ਚੌਥੇ ਪਾਤਸ਼ਾਹ ਧੰਨ ਗੁਰੂ ਰਾਮਦਾਸ ਮਹਾਰਾਜ ਦਾ ਬਖਸ਼ਿਸ਼ ਕੀਤਾ ਸ਼ਬਦ ਹੈ ਜੀ।
ਕਾਮ ਕ੍ਰੋਧ ਨਗਰ ਬਹੁ ਭਰਿਆ, ਮਿਲ ਸਾਧੂ ਖੰਡਲ ਖੰਡਾ ਹੈ।
ਕਾਮ ਕ੍ਰੋਧ ਨਗਰ ਬਹੁ ਭਰਿਆ, ਮਿਲ ਸਾਧੂ ਖੰਡਲ ਖੰਡਾ ਹੈ। ਇਹ ਸਾਡਾ ਜਿਹੜਾ ਨਗਰ ਕਹੀਏ ਪਿੰਡ, ਇਹ ਸਾਡਾ ਜਿਹੜਾ ਸਰੀਰ ਹੈ ਨਾ, ਇਹ ਕਾਮ ਤੇ ਕ੍ਰੋਧ ਨਾਲ ਭਰਿਆ ਪਿਆ ਹੈਗਾ। ਕਾਮ ਕ੍ਰੋਧ ਕਾਇਆ ਕੋ ਗਾਲੈ, ਜਿਉ ਕੰਚਨ ਸੁਹਾਗਾ ਟਾਲੈ। ਕਾਮ ਕ੍ਰੋਧ ਨਗਰ ਬਹੁ ਭਰਿਆ, ਮਿਲ ਸਾਧੂ ਖੰਡਲ ਖੰਡਾ ਹੈ।
ਤੇ ਫਿਰ ਇਹਨਾਂ ਨੂੰ ਖੰਡਿਆ ਕਾਹਦੇ ਨਾਲ ਜਾਂਦਾ ਹੈ? ਸਾਧੂ ਨੂੰ ਮਿਲ ਕੇ, ਗੁਰੂ ਨੂੰ ਮਿਲ ਕੇ, ਗੁਰੂ ਦੀ ਸੰਗਤ ਨੂੰ ਮਿਲ ਕੇ। ਬਾਬਾ ਕਬੀਰ ਜੀ ਦਾ ਇੱਕ ਬੜਾ ਪਿਆਰਾ ਸ਼ਬਦ ਹੈ। ਬਾਬਾ ਜੀ ਕਹਿੰਦੇ ਨੇ, ਕਿਉ ਲੀਜੈ ਗੜ ਬੰਕਾ ਭਾਈ, ਦੇਵਰ ਕੋਟ ਅਰ ਤੇਵਰ ਖਾਈ। ਇਹ ਜਿਹੜਾ ਕਿਲ੍ਹਾ ਹੈ ਨਾ, ਬੜਾ ਤਕੜਾ ਹੈਗਾ, ਇਹਨੂੰ ਕਿਵੇਂ ਜਿੱਤਿਆ ਜਾਵੇ? ਕਿਉ ਲੀਜੈ ਗੜ ਬੰਕਾ ਭਾਈ, ਗੜ ਕਹੀਏ ਕਿਲ੍ਹਾ, ਬੰਕਾ ਕਹੀਏ ਬੜਾ ਮਜ਼ਬੂਤ। ਦੇਵਰ ਕੋਟ ਅਰ ਤੇਵਰ ਖਾਈ। ਸਭ ਤੋਂ ਕਿਲ੍ਹਾ ਜਿਹੜਾ ਮਜ਼ਬੂਤ ਹੈ ਨਾ, ਭਰਤਪੁਰ ਦਾ ਕਿਲ੍ਹਾ ਪੁਰਾਤਨ ਹੈ, ਉਹਦੀਆਂ ਦੋ ਤਾਂ ਦੀਵਾਰਾਂ ਨੇ। ਦੇਵਰ ਕੋਟ, ਕੋਟ ਕਹੀਏ ਕੰਧ, ਕਿਵ ਕੂੜੈ ਤੁੱਟੈ ਪਾਲ, ਹਨਾ। ਤੇਵਰ ਖਾਈ, ਉਹਦੇ ਪਹਿਲਾਂ ਖਾਈ ਹੈ, ਉਹਦੇ 'ਚ ਪਾਣੀ ਭਰਿਆ ਹੁੰਦਾ, ਫਿਰ ਕੰਧ ਹੈ, ਫਿਰ ਖਾਈ ਹੈ, ਫਿਰ ਕੰਧ ਹੈ, ਫਿਰ ਖਾਈ ਹੈ। ਤਿੰਨ ਖਾਈਆਂ ਬਣ ਗਈਆਂ, ਪਾਣੀ ਨਾ ਪਵੇ ਤਾਂ ਕਿ ਕੋਈ ਲੰਘ ਨਾ ਸਕੇ। ਤੇ ਮਹਾਰਾਜ ਕਹਿੰਦੇ ਜਿਹੜੀ ਦਵੈਤ ਦੀ ਤਾਂ ਦੋ ਕੰਧਾਂ ਨੇਗੀਆਂ ਤੇ ਤਿੰਨਾਂ ਗੁਣਾਂ ਦੀਆਂ, ਰਜੋ ਤਮੋ ਸਤ ਦੀਆਂ ਇਹ ਖਾਈਆਂ ਪਾਈਆਂ ਹੋਈਆਂ ਨੇ। ਦੇਵਰ ਕੋਟ ਅਰ ਤੇਵਰ ਖਾਈ। ਇਹ ਫਿਰ ਹੁਣ ਕਿਵੇਂ ਕਿਲ੍ਹਾ ਟੁੱਟੇ? ਤੇ ਬੜੇ ਪਿਆਰੇ ਸ਼ਬਦ ਨੇ ਬਾਬਾ ਜੀ ਕਹਿੰਦੇ, ਕਾਮ ਕਿਵਾਰੀ ਦੁੱਖ ਸੁੱਖ ਦਰਬਾਨੀ, ਪਾਪ ਪੁੰਨ ਦਰਵਾਜ਼ਾ, ਕ੍ਰੋਧ ਪ੍ਰਧਾਨ ਮਹਾ ਵੱਡ ਦੁੰਦਰ, ਤਹ ਮਨ ਮਾ ਵਾਸੀ ਰਾਜਾ। ਇਹ ਕਿਲ੍ਹੇ ਦੇ ਵਿੱਚ ਜਿਹੜਾ ਕਾਮ ਹੈ, ਇਹਦਾ ਕਿਵਾਰੀ ਹੈ, ਦਰਵਾਜ਼ਾ ਇਹਦੇ ਵਾਸਤੇ ਹੈ। ਦੁੱਖ ਸੁੱਖ ਦਰਬਾਨੀ, ਤੇ ਦੋ ਦਰਬਾਨੀ ਆ ਜਿਹੜੇ, ਉਹ ਦੁੱਖ ਤੇ ਸੁੱਖ ਨੇ, ਤੇ ਪਾਪ ਪੁੰਨ ਦੇ ਦਰਵਾਜ਼ੇ ਲੱਗੇ ਆ। ਸਾਡਾ ਦੁੱਖ ਸੁੱਖ ਕਿੱਥੋਂ ਆਉਂਦਾ ਹੈ? ਦੁੱਖ ਪਾਪ ਤੋਂ ਆਉਂਦਾ ਹੈ, ਸੁੱਖ ਪੁੰਨ ਤੋਂ ਆਉਂਦਾ ਹੈ। ਕਾਮ ਕਿਵਾਰੀ ਦੁੱਖ ਸੁੱਖ ਦਰਬਾਨੀ, ਪਾਪ ਪੁੰਨ ਦਰਵਾਜ਼ਾ, ਕ੍ਰੋਧ ਪ੍ਰਧਾਨ ਮਹਾ ਵੱਡ ਦੁੰਦਰ, ਤਹ ਮਨ ਮਾ ਵਾਸੀ। ਇਹ ਕਿਲ੍ਹੇ ਦਾ, ਸਾਡੇ ਨਗਰ ਦਾ ਮਾਲਕ ਕੌਣ ਬਣਿਆ? ਕਾਮ ਹੈ, ਇਹਦਾ ਕਿਵਾਰੀ ਹੈ। ਇੱਕ ਤਾਂ ਹੁੰਦਾ ਦਫ਼ਤਰ ਦੇ ਵਿੱਚ ਬੈਠਾ ਜਿਹਦੇ ਹੁਕਮ ਨਾਲ ਬਾਰ ਖੁੱਲ੍ਹਣਾ ਹੁੰਦਾ ਹੈਗਾ, ਤੇ ਫਿਰ ਦੋ ਬਾਰ ਖੋਲ੍ਹਣ ਵਾਲੇ ਹੁੰਦੇ ਨੇ। ਤੇ ਪਾਪ ਪੁੰਨ ਦੇ ਦਰਵਾਜ਼ੇ ਲੱਗੇ ਆ ਤੇ ਕ੍ਰੋਧ ਇਹਦਾ ਚੌਧਰੀ ਬਣਿਆ ਹੋਇਆ। ਕ੍ਰੋਧ ਪ੍ਰਧਾਨ ਮਹਾ ਬੜ ਦੁੰਦਰ, ਦੁੰਦਰ ਕਹੀਏ ਝਗੜਾਲੂ, ਇਹ ਬੜਾ ਝਗੜਾਲੂ ਹੈ। ਤਹ ਮਨ ਮਾ ਵਾਸੀ ਰਾਜਾ, ਤੇ ਮਨ ਇਹਦੇ ਵਿੱਚ ਰਾਜਾ ਬਣਿਆ ਬੈਠਾ ਹੈਗਾ। ਅੱਗੇ ਬਾਬਾ ਜੀ ਕਹਿੰਦੇ, ਸਵਾਦ ਸਨਾਹ ਟੋਪ ਮਮਤਾ ਕੋ ਕੁਬੁੱਧ ਕਮਾਨ ਚੜ੍ਹਾਈ। ਰਸਾਂ ਕਸਾਂ ਦੀ ਇਹਨੇ ਸੰਜੋ ਪਹਿਨੀ ਹੋਈ ਹੈ ਤੇ ਟੋਪ ਹੈ ਜਿਹੜਾ ਇਹਨੇ ਮਮਤਾ ਦਾ ਲਿਆ ਹੋਇਆ ਹੈਗਾ ਤੇ ਤ੍ਰਿਸ਼ਨਾ ਦੀ ਕਮਾਨ ਚੜ੍ਹਾਈ ਹੋਈ ਹੈ। ਭੈੜੀ ਬੁੱਧ ਦੀ ਇਹਨੇ ਕਮਾਨ ਚੜ੍ਹਾਈ ਹੈ। ਤਿਸਨਾ ਤੀਰ ਰਹੇ ਘਟ ਭੀਤਰ, ਇਉਂ ਗੜ ਲੀਆ ਨ ਜਾਈ। ਇਹ ਬੜਾ ਬਲਵਾਨ ਹੈ ਤੇ ਤ੍ਰਿਸ਼ਨਾ ਰੂਪੀ ਇਹਦੇ ਕੋਲੇ ਤੀਰ ਹੈ, ਭੈੜੀ ਮੱਤ ਦੀ ਕਮਾਨ ਹੈ ਤੇ ਟੋਪੀ ਹੈ ਜਿਹੜੀ ਮਮਤਾ ਦੀ ਹੈ ਤੇ ਜਿਹੜੇ ਰਸਾਂ ਕਸਾਂ ਦਾ ਉਹ ਇਹਨੇ ਸੰਜੋ ਪਹਿਨੀ ਹੈ। ਇਉਂ ਗੜ ਲਿਓ ਨਾ ਜਾਈ। ਇਸ ਕਰਕੇ ਇਹ ਜਿਹੜਾ ਗੜ੍ਹ ਹੈ, ਕਾਮ ਕ੍ਰੋਧ ਨਗਰ ਬਹੁ ਭੜਿਆ, ਇਹ ਬੜਾ ਜਿੱਤਣਾ ਔਖਾ ਹੈਗਾ। ਤੇ ਅੱਗੇ ਫਿਰ ਬਾਬਾ ਜੀ ਦੇ ਬੜੇ ਪਿਆਰੇ ਸ਼ਬਦ ਹੈ, ਪ੍ਰੇਮ ਪਲੀਤਾ ਸੁਰਤ ਹਵਾਈ, ਗੋਲਾ ਗਿਆਨ ਚੜ੍ਹਾਇਆ।
ਬ੍ਰਹਮ ਅਗਨ ਸਹਿਜੇ ਪਰਜਾਲੀ, ਏਕੈ ਚੋਟ ਸਦਾਇਆ। ਜਦੋਂ ਕਿਸੇ ਤੇ ਹਮਲਾ ਕਰਨਾ ਹੋਵੇ ਨਾ, ਪਹਿਲਾਂ ਹਵਾਈ ਹਮਲੇ ਕਰਦੇ ਆ, ਤਾਂ ਕਿ ਮੂਹਰੇ ਰਸਤਾ ਬਣ ਜੇ, ਜਿਹੜੀ ਪੈਦਲ ਫੌਜ ਆ ਅੱਗੇ ਵਗ ਜੇ। ਇਸ ਕਰਕੇ ਬਾਬਾ ਜੀ ਕਹਿੰਦੇ, ਪ੍ਰੇਮ ਪਲੀਤਾ ਸੁਰਤ ਹਵਾਈ, ਗੋਲਾ ਗਿਆਨ ਚਲਾਇਆ। ਪਰਮਾਤਮਾ ਨਾਲ ਸੁਰਤ ਜੋੜਨੀ ਇਹ ਹਵਾਈ ਹੈ, ਤੇ ਪ੍ਰੇਮ ਦਾ ਪਲੀਤਾ ਲਾਉਣਾ ਤੇ ਗਿਆਨ ਦਾ ਗੋਲਾ ਪਾਉਣਾ ਹੈਗਾ। ਪ੍ਰੇਮ ਪਲੀਤਾ ਸੁਰਤ ਹਵਾਈ, ਗੋਲਾ ਗਿਆਨ ਚੜਾਇਆ, ਬ੍ਰਹਮ ਅਗਨ ਸਹਿਜੇ ਪਰਜਾਲੀ, ਏਕੈ ਚੋਟ। ਜਦੋਂ ਬ੍ਰਹਮ ਅਗਲੀ ਜਾਲੀ ਤੇ ਜਦੋਂ ਗੋਲਾ, ਇਹ ਗਿਆਨ ਦਾ ਗੋਲਾ ਵੱਜਿਆ ਜਾ ਕੇ ਕਿਲੇ 'ਚ, ਤੇ ਫਿਰ ਉਹਦੀ ਕੰਡ ਤੋੜਤੀ। ਬ੍ਰਹਮ ਅਗਨ ਸਹਿਜੇ ਪਰਜਾਲੀ, ਏਕੈ ਚੋਟ ਸਦਾਇਆ। ਤੇ ਜਦੋਂ ਫਿਰ ਹਮਲਾ ਕਰਕੇ ਜਿਹੜੀਆਂ ਫੌਜਾਂ ਹੁੰਦੀਆਂ ਨਾ, ਜਦੋਂ ਹਵਾਈ ਫੌਜਾਂ ਤੇ ਉਹ ਤੋੜ ਦਿੰਦੇ ਨੇ ਕਿਲਾ, ਤੇ ਫਿਰ ਜਿਹੜੀ ਥੱਲੜੀ ਫੌਜ ਆ ਉਹ ਵੀ ਤਕੜੀ ਹੋ ਜਾਂਦੀ ਹੈ, ਉਹ ਫਿਰ ਅੱਗੇ ਕਬਜ਼ਾ ਕਰ ਲੈਂਦੇ। ਫਿਰ ਅੱਗੇ ਮਹਾਰਾਜ ਕਹਿੰਦੇ, ਸਤ ਸੰਤੋਖ ਲੈ ਲਰਨੇ ਲਾਗਾ। ਨਾਲ ਫਿਰ ਸਤ ਸੰਤੋਖ ਉਹਦੀ ਆ ਗਏ। ਸਤ ਸੰਤੋਖ ਲੈ ਲਰਨੇ ਲਾਗਾ, ਤੋਰੇ ਦੋਏ ਦਰਵਾਜ਼ਾ। ਜਦੋਂ ਸਤ ਆ ਗਿਆ, ਉੱਚਾ ਆਚਰਨ ਆ ਗਿਆ, ਸੰਤੋਖ ਆ ਗਿਆ, ਤੋਰੇ ਦੋਏ ਦਰਵਾਜ਼ਾ, ਸਾਧ ਸੰਗਤ ਅਰ ਗੁਰ ਕੀ ਕਿਰਪਾ ਤੇ ਪਕੜਿਓ ਗੜ੍ਹ ਕੋ ਰਾਜਾ। ਐ ਸੰਗਤ ਅਤੇ ਗੁਰੂ ਦੀ ਕਿਰਪਾ ਨਾਲ ਉਹ ਜਿਹੜਾ ਗੜ੍ਹ ਦਾ ਰਾਜਾ ਹੰਕਾਰੀ ਬਣਿਆ ਬੈਠਾ ਹੈਗਾ, ਉਹ ਫੜ ਲਿਆ। ਸਾਧ ਸੰਗਤ ਅਰ ਗੁਰ ਕੀ ਕਿਰਪਾ ਤੇ ਪਕੜਿਓ ਗੜ੍ਹ ਕੋ ਰਾਜਾ। ਭਗਵਤ ਭੀਰ ਸਕਤ ਸਿਮਰਨ ਕੀ ਕੱਟੀ ਕਾਲ ਪੈ ਫਾਸੀ। ਭਗਵਤ ਭੀਰ, ਸਾਧ ਸੰਗਤ ਦੀ ਭੀੜ ਤੇ ਸਿਮਰਨ ਦੀ ਬਰਕਤ ਨਾਲ ਫਿਰ ਜਮਾਂ ਦੀ ਫਾਹੀ ਕੱਟੀ। ਭਗਵਤ ਭੀਰ ਸਕਤ ਸਿਮਰਨ ਕੀ ਕੱਟੀ ਕਾਲ ਪੈ ਫਾਸੀ, ਦਾਸ ਕਬੀਰ ਚੜ੍ਹਿਓ ਗੜ੍ਹ ਊਪਰ, ਰਾਜ ਲਿਓ ਅਬਿਨਾਸੀ। ਐ ਫਿਰ ਦਾਸ ਕਬੀਰ ਉਹ ਕਿਲੇ ਦਾ ਮਾਲਕ ਬਣ ਗਿਆ। ਮਹਾਰਾਜ ਕਹਿੰਦੇ, ਕਾਮ ਕ੍ਰੋਧ ਨਗਰ ਬਹੁ ਭਰਿਆ, ਮਿਲ ਸਾਧੂ ਖੰਡਲ ਖੰਡਾ। ਤੂੰ ਗੁਰੂ ਦੀ ਸੰਗਤ ਵਿੱਚ ਬੈਠ ਕੇ ਇਹਨੂੰ ਖੰਡਨ ਤੋੜਨਾ ਕਰ।
ਪੂਰਬ ਲਿਖਤ ਲਿਖੇ ਗੁਰ ਪਾਇਆ, ਮਨ ਹਰ ਲਿਵ ਮੰਡਲ ਮੰਡਾ ਹੈ।
ਪੂਰਬ ਲਿਖਤ ਲਿਖੇ ਗੁਰ ਪਾਇਆ, ਮਨ ਹਰ ਲਿਵ ਮੰਡਲ ਮੰਡਾ ਹੈ। ਆਪਾਂ ਇੱਥੇ ਬੈਠੇ ਹਾਂ, ਸਾਡਾ ਕੋਈ ਪਰਾ ਪੂਰਬਲਾ ਅੰਕੁਰ ਜਾਗਿਆ, RAM ਨਾਮ ਮਨ ਲਾਗਿਆ। ਮਹਾਰਾਜ ਕਹਿੰਦੇ ਕੋਈ ਪੂਰਬਲਾ ਕਰਮ ਪ੍ਰਗਟ ਹੋਇਆ, ਫਿਰ ਗੁਰੂ ਮਿਲਿਆ। ਪੂਰਬ ਲਿਖਤ ਲਿਖੇ ਗੁਰ ਪਾਇਆ। ਆਪਾਂ ਗੁਰੂ ਦੀ ਗੋਦ 'ਚ ਬੈਠੇ ਹਾਂ, ਸਾਡਾ ਕੋਈ ਸੰਸਕਾਰ ਪ੍ਰਗਟ ਹੋਇਆਗਾ। ਪੂਰਬ ਕਰਮ ਅੰਕੁਰ ਜਬ ਪ੍ਰਗਟੇ, ਭੇਟਿਓ ਪੁਰਖ ਰਸਕ ਬੈਰਾਗੀ, ਮਿਟਿਓ ਅੰਧੇਰ ਮਿਲਤ ਹਰ ਨਾਨਕ, ਜਨਮ ਜਨਮ ਕੀ ਸੋਈ ਜਾਗੀ। ਜਦੋਂ ਗੁਰੂ ਨੂੰ ਮਿਲੇ, ਮਹਾਰਾਜ ਕਹਿੰਦੇ ਪੂਰਬ ਲਿਖਤ ਲਿਖੇ ਗੁਰ ਪਾਇਆ, ਮਨ ਹਰ ਲਿਵ, ਫਿਰ ਮਨ ਪਰਮਾਤਮਾ ਦੇ ਨਾਮ ਵਿੱਚ ਜੁੜ ਗਿਆ। ਤੇ ਇੱਕ ਹੁੰਦਾ ਖੰਡਨ, ਪਹਿਲਾਂ ਆਇਆ ਖੰਡਾ, ਖੰਡਨ ਕਰਨਾ, ਤੋੜ ਦੇਣਾ, ਇਹ ਮੰਡਣਾ ਸਜਾਉਣਾ।
ਪਹਿਲਾਂ ਕਾਮ ਕ੍ਰੋਧ ਜਦੋਂ ਟੁੱਟੇ ਤੇ ਫਿਰ ਮਨ ਸਜਾਇਆ ਗਿਆ, ਪੂਰਬਲੇ ਕੋਈ ਸੰਸਕਾਰ ਪ੍ਰਗਟ ਹੋਏ, ਗੁਰੂ ਮਿਲਿਆ, ਮਨ ਹਰ ਲਿਵ ਮੰਡਲ ਮੰਡਾਏ, ਮਨ ਪਰਮਾਤਮਾ ਦੇ ਸ਼ਬਦ ਵਿੱਚ ਜੁੜ ਕੇ ਇਹ ਸੋਹਣਾ ਬਣ ਗਿਆ ਹੈ।
ਕਰ ਸਾਧੂ ਅੰਜੁਲੀ ਪੁੰਨ ਵੱਡਾ ਹੈ।
ਕਰ ਸਾਧੂ ਅੰਜਲੀ ਪੁੰਨ ਵੱਡਾ ਹੈ। ਅੰਜਲੀ ਐ ਹੱਥ ਜੋੜਨੇ, ਇਹਨੂੰ ਕਹਿੰਦੇ ਆ ਅੰਜਲੀ। ਇਸ ਤਰ੍ਹਾਂ ਕਰਕੇ ਇਹਨੂੰ ਇੱਥੇ ਕਰਨਾ, ਇਹਨੂੰ ਕਹਿੰਦੇ ਆ ਅੰਜਲੀ। ਕਹਿੰਦੇ ਕਰ ਅੰਜਲੀ ਪੁੰਨ ਵੱਡਾ ਹੈ, ਤੂੰ ਨਮਸਕਾਰ ਕਰ, ਇਹ ਭਲਾ ਕੰਮ ਹੈ, ਇਹ ਪਵਿੱਤਰ ਕੰਮ ਹੈ। ਦੋਏ ਕਰ ਜੋੜ ਕਰੋ ਅਰਦਾਸ, ਤੁਧ ਭਾਵੈ ਤਾਂ ਆਣੈ ਰਾਸ।
ਕਰ ਡੰਡੌਤ ਪੁੰਨ ਵੱਡਾ ਹੈ।
ਕਰ ਡੰਡੌਤ ਪੁੰਨ ਵੱਡਾ ਹੈ। ਡੰਡੇ ਵਾਂਗੂ ਸਿੱਧਾ ਪੈ ਜਾਣਾ, ਡੰਡੇ ਵਾਂਗੂ ਬਲ ਨਿਕਲ ਜਾਣੇ ਹਨਾ। ਮਹਾਰਾਜ ਕਹਿੰਦੇ ਤੂੰ ਡੰਡੇ ਵਾਂਗੂ ਸਿੱਧਾ ਹੋ ਜਾ, ਗੁਰੂ ਮੂਹਰੇ ਬਲ ਛਲ ਕੱਢ ਦੇ। ਕਰ ਡੰਡੌਤ ਪੁੰਨ ਵੱਡਾ ਹੈ। ਇਹ ਭਲੇ ਦਾ ਕੰਮ ਹੈ, ਪਵਿੱਤਰ ਕਰਮ ਹੈ, ਤੇਰਾ ਜੀਵਨ ਪਵਿੱਤਰ ਹੋ ਜੂ। ਮੇਲ ਲਹਿਓ ਦਇਆਲ ਢਹਿ ਪਏ ਦੁਆਰਿਆ। ਢਹਿ ਪੈਣਾ, ਡਿੱਗ ਪੈਣਾ। ਜਦੋਂ ਡਿੱਗਦਾ ਮਨੁੱਖ ਨਾ, ਐ ਡੰਡੇ ਵਾਂਗੂ ਸਿੱਧਾ ਹੁੰਦਾ ਹੈਗਾ। ਮੰਨ ਲਓ ਸਾਰੇ ਬਲ ਨਿਕਲ ਜਾਣ, ਆਪਣੇ ਮਨ ਦੇ ਜਿਹੜੇ ਬਲ ਨੇ ਦਵੈਤ ਦੇ, ਈਰਖਾ ਦੇ, ਉਹ ਨਿਕਲ ਜਾਣੇ। ਮਹਾਰਾਜ ਕਹਿੰਦੇ ਤੂੰ ਕਰ ਡੰਡੌਤ ਪੁੰਨ ਵੱਡਾ ਹੈ, ਤੂੰ ਗੁਰੂ ਮੂਹਰੇ ਡਿੱਗ ਪਾ, ਇਹ ਭਲਾ ਕੰਮ ਹੈ। ਮੇਲ ਕਹੋ ਗੁਰੂ ਨੂੰ ਆ ਕੇ, ਮੇਲ ਲਹਿਓ ਦਇਆਲ ਢਹਿ ਪਏ ਦੁਆਰਿਆ, ਰਖ ਲੇਵੋ ਦੀਨ ਦਿਆਲ ਭ੍ਰਮਤ ਬਹੁ ਹਾਰਿਆ। ਕਿੰਨੇ ਜਨਮ ਭਟਕਦੇ ਭਟਕਦੇ ਤੇਰੇ ਦਰ ਤੇ ਆਏ ਆ। ਭਗਤ ਬਛਲ ਤੇਰਾ ਬਿਰਦ ਹਰ ਪਤਤ ਉਧਾਰਿਆ। ਸਾਨੂੰ ਇਹ ਵੀ ਪਤਾ ਲੱਗਿਆ ਭਗਤਾਂ ਦੀ ਰੱਖਿਆ ਕਰਨੀ ਤੇਰਾ ਸੁਭਾਅ ਹੈ। ਭਗਤ ਬਛਲ ਤੇਰਾ ਬਿਰਦ ਹਰ ਪਤਤ ਉਧਾਰਿਆ, ਤੁਝ ਬਿਨ ਨਾਹੀ ਕੋਏ ਬਿਨੋ ਮੋਹਿ ਸਾਰਿਆ। ਤੇਰੇ ਬਿਨਾਂ ਸਾਡਾ ਹੋਰ ਹੈ ਵੀ ਕੋਈ ਨਹੀਂ, ਇਸ ਕਰਕੇ ਤੇਰੇ ਮੂਹਰੇ ਸਾਡੀ ਬੇਨਤੀ ਹੈ, ਕਰ ਗਹਿ ਲੇਹੋ ਦਿਆਲ ਸਾਗਰ ਸੰਸਾਰਿਆ। ਸਾਡੀ ਬਾਂਹ ਫੜ ਕੇ ਇਹ ਸਾਗਰ ਸੰਸਾਰ ਤੋਂ ਕੱਢਣਾ ਕਰੋ। ਕਰ ਡੰਡੌਤ, ਤੂੰ ਗੁਰੂ ਮੂਹਰੇ ਆਪਣੇ ਬਲ ਛਲ ਕੱਢ ਕੇ ਸਮਰਪਣ ਕਰਨਾ ਕਰ।
ਰਹਾਉ।
ਵਿਸਰਾਮ ਦੇ ਕੇ ਅੱਗੇ ਮਹਾਰਾਜ ਵਰਣਨ ਕਰਦੇ ਆ, ਵਿਸਰਾਮ, ਠਹਿਰੋ, ਰਹਾਉ। ਇਹਨਾਂ ਪੰਕਤੀਆਂ ਤੇ ਧਿਆਨ ਦਿਓ। ਮਹਾਰਾਜ ਕਹਿੰਦੇ ਇਹਨਾਂ ਤੇ ਰੁਕਣਾ ਹੈ। ਕਰ ਅੰਜਲੀ ਪੁੰਨ ਵੱਡਾ ਹੈ, ਗੁਰੂ ਨੂੰ ਨਮਸਕਾਰ ਕਰਨੇ, ਹੱਥ ਜੋੜਨੇ, ਸਮਰਪਣ ਕਰਨਾ, ਆਪਾ ਭਾਵ ਮਿਟਾ ਦੇਣਾ ਤੇ ਗੁਰੂ ਮੂਹਰੇ ਢਹਿ ਪੈਣਾ। ਮਹਾਰਾਜ ਕਹਿੰਦੇ ਇੱਥੇ ਠਹਿਰ ਨਾ ਕਰੋ, ਵਿਚਾਰ ਕਰੋ।
ਸਾਕਤ ਹਰ ਰਸ ਸਾਦ ਨ ਜਾਣਿਆ, ਤਿਨ ਅੰਦਰ ਹਉਮੈ ਕੰਡਾ ਹੈ।
ਸਾਕਤ ਹਰ ਰਸ ਸਾਦ ਨਾ ਜਾਣਿਆ। ਸਾਕਤ ਇੱਥੇ ਦੋ, ਇੱਕ ਤਾਂ ਹਰੀ ਜਨ ਦੀ ਗੱਲ ਆਈ ਹੈ ਤੇ ਇੱਕ ਸਾਕਤ ਦੀ। ਹਰ ਜਨ ਜਿਹੜਾ ਪਰਮਾਤਮਾ ਨਾਲ ਜੁੜਿਆ, ਗੁਰੂ ਨੂੰ ਜੁੜਿਆ। ਸਾਕਤ, ਸਾਕਤ ਦਾ ਪੁਜਾਰੀ, ਮਾਇਆ ਦਾ ਪੁਜਾਰੀ। ਤੇ ਮਹਾਰਾਜ ਪੰਜਵੇਂ ਪਾਤਸ਼ਾਹ ਦੀ ਪਰਿਭਾਸ਼ਾ ਵੀ ਕਰਦੇ ਨੇ ਸਾਕਤ ਦੀ। ਤੇ ਮਹਾਰਾਜ ਕਹਿੰਦੇ ਨੇ ਅੰਮ੍ਰਿਤ ਕੌਰਾ ਵਿਖਿਆ ਮੀਠੀ, ਸਾਕਤ ਕੀ ਬਿਧ ਨੈਣੋ ਡੀਠੀ। ਬਸ ਅੱਖਾਂ ਨਾਲ ਦੇਖ ਲਓ, ਜਿਹਨੂੰ ਅੰਮ੍ਰਿਤ ਕੌੜਾ ਲੱਗਦਾ ਤੇ ਜ਼ਹਿਰ ਮਿੱਠੀ ਲੱਗਦੀ ਹੈ, ਸਾਕਤ ਹੈ।
ਜੇ ਕਹੋ ਅੰਮ੍ਰਿਤ ਛਕ ਲਓ, ਉਹ ਕਹਿਣਗੇ ਹਲੇ ਸਾਡੀ ਉਮਰ ਨਹੀਂ, ਤੇ ਆਥਣੇ ਠੇਕੇ ਵੱਲ ਜਾਂਦੇ ਆ। ਮੰਨ ਲਓ ਸਾਕਤ ਹੈ। ਅੰਮ੍ਰਿਤ ਕੌਰਾ ਵਿਖਿਆ ਮੀਠੀ, ਸਾਕਤ ਕੀ ਬਿਧ ਅੱਖਾਂ ਨਾਲ ਦੇਖ ਲਓ, ਇਹ ਸਾਕਤ ਪੁਰਸ਼ ਹੈ। ਕੂੜ ਕਪਟ ਅਹੰਕਾਰ ਰਿਜਾਨਾ, ਉਹਦੇ ਜੀਵਨ 'ਚ ਕੀ ਹੋਊਗਾ? ਕੂੜ ਹੋਊਗਾ। ਕੂੜ ਕਹੀਏ ਝੂਠ, ਕਪਟ ਬਲ ਛਲ ਹੋਊਗਾ, ਅਹੰਕਾਰ ਹੋਊ। ਇਹਨਾਂ ਦੇ ਵਿੱਚ ਖਚਤ ਹੈ, ਮਨੁੱਖ ਸਾਕਤ ਹੈ। ਝੂਠ ਬੋਲਦਾ ਹੈ, ਸਾਕਤ ਹੈ। ਬਲ ਛਲ ਕਰਦਾ ਹੈ, ਸਾਕਤ ਹੈ। ਅਹੰਕਾਰੀ ਹੈ, ਸਾਕਤ ਹੈ। ਗੁਰੂ ਤੋਂ ਟੁੱਟਿਆ ਹੋਇਆ। ਸਾਕਤ ਹਰ ਰਸ ਸਾਦ ਨਾ ਜਾਣੈ। ਸਾਕਤ ਨੂੰ ਪ੍ਰਮਾਤਮਾ ਦੇ ਨਾਮ ਦਾ ਰਸ ਨਹੀਂ ਆਉਂਦਾ। ਕੂੜ ਕਪਟ ਅਹੰਕਾਰ ਰਿਜਾਨਾ, ਨਾਮ ਸੁਣਤ ਜਨ ਬਿੱਛੂ ਡਸਾਨਾ। ਜੇ ਨਾਮ ਦੀ ਗੱਲ ਕਰੋ, ਐਦਾਂ ਲੱਗਦਾ ਐਵੇਂ ਬਿੱਛੂ ਡੰਗ ਮਾਰਦਾ। ਮਹਾਰਾਜ ਕਹਿੰਦੇ ਜੋ ਭਲਾਈ ਸੋ ਬੁਰਾ ਜਾਣੈ। ਜਿਹੜਾ ਕੁਛ ਭਲਾ ਕੰਮ ਜੇ ਕਹੋ, ਉਹ ਉਹਨੂੰ ਬੁਰਾ ਲੱਗਦਾ ਹੈ। ਸਾਕਤ ਦੀ ਪਹਿਚਾਣ ਕੀ ਹੈ? ਜੇ ਕਿਸੇ ਨੂੰ ਕੋਈ ਉਪਦੇਸ਼ ਦੇਵੇ ਤਾਂ ਉਹਨੂੰ ਗੁੱਸਾ ਆਉਂਦਾ। ਜੋ ਭਲਾਈ ਸੋ ਬੁਰਾ ਜਾਣੈ, ਸਾਚ ਕਹੈ ਸੋ ਬਿਖੈ ਸਮਾਨੈ, ਜਾਣੈ ਨਾਹੀ ਜੀਤ ਅਰ ਹਾਰ। ਉਹਨੂੰ ਇਹ ਨਹੀਂ ਪਤਾ ਮੈਂ ਕਿਹੜੇ ਕੰਮ ਨਾਲ ਜੀਵਨ ਦੀ ਬਾਜੀ ਜਿੱਤ ਰਿਹਾ, ਕਿਹੜੇ ਨਾਲ ਹਾਰ। ਜਾਣੈ ਨਾਹੀ ਜੀਤ ਅਰ ਹਾਰ, ਏਬਾ ਲੇਵਾ ਸਾਕਤ। ਇਹ ਜਿਹੜਾ ਮੰਨ ਲਓ ਸਾਕਤ ਸੰਸਾਰ, ਇਹ ਸੰਸਾਰ ਦੇ ਵਿੱਚ ਸਮਝ ਲਓ ਉਹ ਮਨੁੱਖ ਸਾਕਤ ਹੈਗਾ। ਜੋ ਹਲਾਵਲ ਸੋ ਪੀਵੈ ਬਉਰਾ। ਮਹਾਰਾਜ ਕਹਿੰਦੇ ਜਿਹੜਾ ਨਾ ਪੀਣ ਵਾਲਾ ਉਹ ਇਹ ਪੀਂਦਾ। ਜੋ ਹਲਾਵਲ ਸੋ ਪੀਵੈ ਬਉਰਾ, ਅੰਮ੍ਰਿਤ ਨਾਮ ਜਾਣੈ ਕਰ ਕੌੜਾ। ਜਿਹਨੂੰ ਅੰਮ੍ਰਿਤ ਕੌੜਾ ਲੱਗੇ ਤੇ ਜ਼ਹਿਰ ਮਿੱਠਾ ਲੱਗੇ, ਮਹਾਰਾਜ ਕਹਿੰਦੇ ਉਹ ਸਾਕਤ ਹੈ, ਉਹਨੂੰ ਪ੍ਰਮਾਤਮਾ ਦੇ ਨਾਮ ਦਾ ਰਸ ਨਹੀਂ ਆਉਂਦਾ ਤੇ ਉਹਦੇ ਇਸੇ ਕਰਕੇ ਫਿਰ ਹਉਮੈ ਦਾ ਕੰਡਾ ਸਦਾ ਚੁਭਦਾ ਰਹਿੰਦਾ ਹੈ।
ਜਿਉ ਜਿਉ ਚਲਹਿ ਚੁਭੈ ਦੁਖ ਪਾਵਹਿ, ਜਮਕਾਲ ਸਹੈ ਸਿਰ ਡੰਡਾ ਹੈ।
ਹਾਂ, ਫਿਰ ਜਿਉਂ ਜਿਉਂ ਚੱਲਹਿ ਚੁਭੈ ਦੁੱਖ ਪਾਵਹਿ, ਜਮ ਕਾਲ ਸਹੈ ਸਿਰ ਡੰਡਾ ਹੈ। ਜਿਵੇਂ ਜਿਵੇਂ ਤੁਰਦਾ, ਕੰਡਾ ਪੈਰ 'ਚ ਵੱਜਿਆ ਹੋਵੇ ਨਾ, ਉਹ ਇੱਕ ਕਦਮ ਨਹੀਂ ਤੁਹਾਨੂੰ ਤੁਰਨ ਦਿੰਦਾ। ਜਦੋਂ ਪੈਰ ਧਰੋਗੇ ਫਿਰ ਪੀੜਾ ਕਰੂਗਾ। ਸਾਕਤ ਮਨੁੱਖ ਦੇ ਇਸ ਤਰ੍ਹਾਂ ਹੀ ਹਉਮੈ ਦਾ ਕੰਡਾ ਜਿਉਂ ਜਿਉਂ ਚੱਲਹਿ ਚੁਭੈ। ਹੁਣ ਜਿਹੜਾ ਚੱਲਹਿਗਾ, ਇਹ ਸ਼ਬਦ ਬਹੁ ਵਚਨ ਹੈ, ਹਾਹੇ ਨਾਲ ਆ ਗਿਆ ਹਨਾ, ਤੇ ਚੁਭਾ ਭੱਬੇ ਤੇ ਦੁਲਾਵਾਂ ਲੱਗੀਆਂ, ਇਹ ਇੱਕ ਵਚਨ ਕਿਉਂਕਿ ਕੰਡਾ ਇੱਕ ਹੈਗਾ। ਇਹ ਸਾਨੂੰ ਇਹ ਅਰਥਾਂ ਵਾਸਤੇ ਵੀ ਜਦੋਂ ਤੁਸੀਂ ਪੜ੍ਹੋਗੇ ਵਿਚਾਰ, ਕਿਉਂਕਿ ਇੱਥੇ ਫਿਰ ਉਚਾਰਨ ਦਾ ਵੀ ਪਤਾ ਲੱਗ ਜੂਗਾ। ਚੁਭੈ ਇੱਕ ਵਚਨ ਹੈ, ਚੁਭੈ ਦੁਲਾਵਾਂ ਆ ਗਿਆ ਉੱਥੇ ਨਾ। ਤੇ ਚੱਲੈ, ਜਿਉਂ ਜਿਉਂ ਚੱਲੈ, ਸਾਕਤ ਮਨੁੱਖ ਜਿਉਂ ਜਿਉਂ ਤੁਰਦੇ ਨੇ, ਫਿਰ ਉਹ ਕੰਡਾ ਚੁਭੈ, ਫਿਰ ਕੀ ਹੁੰਦਾ? ਫਿਰ ਦੁੱਖ ਪਾਉਂਦਾ, ਦੁੱਖ ਪਾਵੈ ਜਮ ਕਾਲ, ਨਾਲ ਹੀ ਫਿਰ ਜਮਾਂ ਦੇ ਡੰਡਾ ਵੀ ਸਹਿੰਦਾ। ਜਿਹਨੂੰ ਜੈਸਰ ਦੀ ਵਾਰ ਵਿੱਚ ਮਹਾਰਾਜ ਕਹਿੰਦੇ ਨੇ, ਮਹਾ ਭਿਆਨ ਉਦਿਆਨ ਨਗਰ ਕਰ ਮਾਨਿਆ, ਝੂਠ ਸਮੱਗਰੀ ਪੇਖ ਸੱਚ ਕਰ ਜਾਣਿਆ, ਕਾਮ ਕ੍ਰੋਧ ਅਹੰਕਾਰ ਫਿਰੈ ਦੇਵਾਨਿਆ, ਸਿਰ ਲੱਗਾ ਜਮ ਡੰਡ ਤਾਂ ਪਛਤਾਨਿਆ, ਬਿਨ ਪੂਰੇ ਗੁਰਦੇਵ ਫਿਰੈ ਸ਼ੈਤਾਨਿਆ।
ਹਰ ਜਨ ਹਰ ਹਰ ਨਾਮ ਸਮਾਣੇ, ਦੁਖ ਜਨਮ ਮਰਨ ਭਵ ਖੰਡਾ ਹੈ।
ਹਾਂ, ਫਿਰ ਜਿਹੜੇ ਹਰੀ ਦੇ ਜਨ ਹੈ, ਹਰ ਜਨ ਹਰ ਹਰ ਨਾਮ ਸਮਾਣੇ, ਇੱਕ ਸਾਕਤ ਨੇ, ਉਹਨਾਂ ਨੂੰ ਅੰਮ੍ਰਿਤ ਦੀ ਗੱਲ ਕਹੋ ਦੁੱਖ ਲੱਗਦਾ ਹੈ, ਡੰਗ ਵੱਜਦਾ ਜਿਵੇਂ ਬਿੱਛੂ ਦਾ ਆਏ ਹੈ। ਫਿਰ ਜਿਹੜੇ ਪ੍ਰਮਾਤਮਾ ਦੇ ਤੁਸੀਂ ਬੈਠੇ ਹੋ, ਤੁਸੀਂ ਜਾਣੋ, ਹਰ ਜਨ ਹਰ ਹਰ ਨਾਮ ਸਮਾਣੇ, ਜਿਹੜੇ ਹਰੀ ਦੇ ਜਨ ਹੈ, ਪ੍ਰਮਾਤਮਾ ਦੇ ਪਿਆਰੇ ਹੈ, ਉਹ ਪ੍ਰਮਾਤਮਾ ਦੇ ਨਾਮ ਵਿੱਚ ਜੁੜ ਜਾਂਦੇ ਹੈ ਤੇ ਉਹਨਾਂ ਦਾ ਜਨਮ ਮਰਨ ਦੁੱਖ, ਜਨਮ ਮਰਨ ਭਵ ਖੰਡਾ ਹੈ। ਉਹਨਾਂ ਦਾ ਜਿਹੜਾ ਦੁੱਖ ਹੈ ਜੰਮਣ ਦਾ, ਮਰਨ ਦਾ, ਇਹ ਸੰਸਾਰ ਦਾ, ਮਹਾਰਾਜ ਕਹਿੰਦੇ ਫਿਰ ਉਹ ਖੰਡਨ ਹੋ ਜਾਂਦਾ ਹੈਗਾ, ਖੰਡਿਆ ਜਾਂਦਾ ਹੈਗਾ। ਰਸਨਾ ਗੁਣ ਗੋਪਾਲ ਨਿਤ ਗਾਇਣ, ਰਸਨਾ ਨਾ ਵਾਹਿਗੁਰੂ ਦੇ ਨਾਮ, ਰਸਨਾ ਗੁਣ ਗੋਪਾਲ ਨਿਤ ਗਾਇਣ। ਆਪਾਂ ਅੱਜ ਪੜ੍ਹਿਆ ਨਾ, ਜਪੋ ਤਾਂ ਏਕੋ ਨਾਮਾ ਅਵਰ ਨਿਰਾਫਲ ਕਾਮਾ। ਰਸਨਾ ਗੁਣ ਗੋਪਾਲ ਨਿਤ ਗਾਇਣ, ਸ਼ਾਂਤ ਸਹਿਜ ਰਹਸ ਮਨ ਉਪਜਿਓ, ਸਗਲੇ ਦੂਖ ਪਲੈਣ। ਗੁਰੂ ਦਾ ਸਿੱਖ ਅੰਮ੍ਰਿਤ ਵੇਲੇ ਉੱਠਦਾ ਹੈ, ਗੁਰੂ ਗੁਰੂ ਕਰਦਾ ਹੈ, ਰਸਨਾ ਨਾਲ ਨਾਮ ਜਪਦਾ ਹੈ। ਰਸਨਾ ਗੁਣ ਗੋਪਾਲ ਨਿਤ ਗਾਇਣ, ਸ਼ਾਂਤ ਸਹਿਜ ਰਹਸ ਮਨ ਉਪਜੋ, ਸਗਲੇ ਦੂਖ ਪਲਾਇਣ। ਜੋ ਮੰਗੈ ਸੋਈ ਸੋਈ ਪਾਵੈ, ਸੇਵ ਹਰ ਕੇ ਚਰਨ ਰਸਾਇਣ। ਜਨਮ ਮਰਨ ਦੁਹੂ ਤੇ ਛੂਟੈ, ਭਵਜਲ ਜਗਤ ਤਰਾਇਣ। ਜਿਹੜਾ ਗੁਰੂ ਗੁਰੂ ਕਰਦਾ ਹੈ, ਇਹ ਸੰਸਾਰ ਰੂਪੀ ਭਵਜਲ ਤੋਂ ਵੀ ਤਰ ਜਾਂਦਾ ਹੈ। ਖੋਜਤ ਖੋਜਤ ਤਤ ਵਿਚਾਰਿਓ, ਦਾਸ ਗੋਬਿੰਦ ਪੁਰਾਇਣ। ਅਬਨਾਸੀ ਖੇਮ ਚਾਹੈ ਜੇ ਨਾਨਕ, ਸਦਾ ਸਿਮਰ ਨਾਰਾਇਣ। ਤੂੰ ਉਹ ਪਰਮਾਤਮਾ ਨੂੰ ਸਿਮਰ ਜਿਹਦਾ ਸਦਾ ਤੂੰ ਮੁਕਤੀ ਪਾਉਣਾ ਚਾਹੁੰਦਾ ਹੈ। ਮਹਾਰਾਜ ਕਹਿੰਦੇ ਹਰ ਜਨ ਹਰ ਹਰ ਨਾਮ ਸਮਾਣੇ, ਜਿਹੜੇ ਪਰਮਾਤਮਾ ਦੇ ਨਾਮ ਨਾਲ ਜੁੜ ਜਾਂਦੇ ਨੇ, ਫਿਰ ਉਹਨਾਂ ਦਾ ਜਨਮ ਮਰਨ ਦਾ ਗੇੜ ਮੁੱਕ ਜਾਂਦਾ ਹੈ।
ਅਬਿਨਾਸੀ ਪੁਰਖ ਪਾਇਆ ਪਰਮੇਸ਼ਰ, ਬਹੁ ਸੋਭ ਖੰਡ ਬ੍ਰਹਮੰਡਾ ਹੈ।
ਹਾਂ, ਫਿਰ ਉਹ ਕੀ ਪ੍ਰਾਪਤੀ ਕੀ ਹੁੰਦੀ ਹੈ? ਅਬਨਾਸੀ, ਨਾਸ਼ ਤੋਂ ਰਹਿਤ ਮੇਰਾ ਜਿਹੜਾ ਵਾਹਿਗੁਰੂ ਹੈ, ਅਬਨਾਸੀ ਪੁਰਖ, ਉਹ ਮੇਰਾ ਜਿਹੜਾ ਵਾਹਿਗੁਰੂ ਪਰਮਾਤਮਾ ਹੈ, ਉਹਨੂੰ ਪਾ ਲੈਂਦੇ ਨੇ ਜਿਹੜੇ ਗੁਰੂ ਗੁਰੂ ਕਰਦੇ ਨੇ, ਗੁਰੂ ਦੇ ਉਪਦੇਸ਼ ਤੇ ਤੁਰਦੇ ਨੇ। ਅਬਨਾਸੀ ਪੁਰਖ ਪਾਇਆ ਪਰਮੇਸ਼ਰ, ਬਹੁ ਸ਼ੋਭ ਖੰਡ ਬ੍ਰਹਮੰਡਾ ਹੈ। ਫਿਰ ਖੰਡਾਂ ਬ੍ਰਹਮੰਡਾਂ ਵਿੱਚ ਉਹਨਾਂ ਦੀ ਸ਼ੋਭਾ ਹੁੰਦੀ ਹੈ, ਜਿਹਨੂੰ ਮਹਾਰਾਜ ਕਹਿੰਦੇ ਨੇ ਗੋਬਿੰਦ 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 ਸੰਗ ਨਾਮ ਦਿਓ ਮਨ ਲੀਨਾ, ਆੜ ਨਾਮ ਕੋ ਛਿਪਰੋ ਹੋਇਓ ਲਾਖੀਣਾ। ਬੁਣਨਾ ਤਣਨਾ ਤਿਆਗ ਕੈ ਪ੍ਰੀਤ ਚਰਨ ਕਬੀਰਾ, ਨੀਚ ਕੁਲਾ ਜੋ ਲਾਹਰਾ ਭਇਓ ਗੁਣੀ ਗਹੀਰਾ। ਰਵਿਦਾਸ ਢਵੰਤਾ ਢੋਰ ਨੀਤ ਤਿਨ ਤਿਆਗੀ ਮਾਇਆ, ਪ੍ਰਗਟ ਹੋਆ ਸਾਧ ਸੰਗ ਹਰ ਦਰਸ਼ਨ ਪਾਇਆ। ਸੈਣ ਨਾਈ ਬੁੱਤਕਾਰੀਆ ਉਹ ਘਰ ਘਰ ਸੁਣਿਆ, ਹਿਰਦੈ ਵਸਿਆ ਪਾਰ ਬ੍ਰਹਮ ਭਗਤਾਂ ਮੈਂ ਗਣਿਆ। ਇਹ ਬਿਧ ਸੁਣ ਕੇ ਜੱਟ ਰੋ ਉਠ ਭਗਤੀ ਲਾਗਾ, ਮਿਲੈ ਪ੍ਰਤੱਖ ਗੁਸਾਈਆਂ ਧੰਨਾ ਬੜ ਭਾਗਾ। ਜਿਹੜੇ ਫਿਰ ਪਰਮਾਤਮਾ ਦੇ ਨਾਮ ਨਾਲ ਜੁੜ ਗਏ, ਫਿਰ ਉਹਨਾਂ ਦੀ ਸ਼ੋਭਾ ਖੰਡਾਂ ਬ੍ਰਹਮੰਡਾਂ 'ਚ ਹੁੰਦੀ ਹੈ, ਪਰਮਾਤਮਾ ਨੂੰ ਪਾ ਲੈਂਦੇ ਨੇ। ਜਿਨ ਹਰ ਮਨ ਵਸਿਆ ਸੇ ਦਰ ਸਾਚੇ, ਦਰ ਸਾਚੇ ਸਚਿਆਰਾ, ਉਹਨਾਂ ਦੀ ਸ਼ੋਭਾ ਜੁਗ ਜੁਗ ਹੋਈ ਕੋਇ ਨਾ ਮੇਟਣ ਹਾਰਾ।
ਹਮ ਗਰੀਬ ਮਸਕੀਨ ਪ੍ਰਭ ਤੇਰੇ, ਹਰ ਰਾਖ ਰਾਖ ਵੱਡ ਵੱਡਾ ਹੈ।
ਹਮ ਗਰੀਬ ਮਸਕੀਨ ਪ੍ਰਭ ਤੇਰੇ, ਹਰ ਰਾਖ ਰਾਖ ਵੱਡ ਵੱਡਾ ਹੈ। ਧੰਨ ਗੁਰੂ ਰਾਮਦਾਸ ਮਹਾਰਾਜ ਹੁਣ ਸਾਨੂੰ ਬੇਨਤੀ ਕਰਨ ਦੀ ਜਾਚ ਵੀ ਦੱਸਦੇ ਨੇ। ਗੁਰੂ ਨੂੰ ਡਿੱਗ ਪੋ, ਕਰ ਅੰਜਲੀ ਪੁੰਨ ਵੱਡਾ ਹੈ, ਕਰ ਡੰਡੌਤ ਪੁੰਨ ਵੱਡਾ। ਗੁਰੂ ਆ ਕੇ ਕਹੋ ਹਮ ਗਰੀਬ ਮਸਕੀਨ ਪ੍ਰਭ ਤੇਰੇ, ਅਸੀਂ ਅਜੀਜ਼ ਹਾਂ, ਗਰੀਬ ਹਾਂ, ਦੀਨ ਹਾਂ, ਪਰ ਵਾਹਿਗੁਰੂ ਤੇਰੇ ਹਾਂ। ਹਮ ਗਰੀਬ ਮਸਕੀਨ ਪ੍ਰਭ ਤੇਰੇ, ਹਰ ਰਾਖ ਰਾਖ ਵੱਡ ਵੱਡਾ। ਤੂੰ ਬੜਾ ਵੱਡਾ ਹੈਗਾ, ਸਾਨੂੰ ਰੱਖਣ ਦੀ ਸਮਰੱਥਾ ਰੱਖਦਾ, ਰੱਖ ਲਾ। ਮੈਂ ਅੰਧਲੇ ਕੀ ਟੇਕ, ਤੇਰਾ ਨਾਮ ਖੁੰਦਕਾਰਾ, ਮੈਂ ਗਰੀਬ ਮੈਂ ਮਸਕੀਨ, ਤੇਰਾ ਨਾਮ ਹੈ ਆਧਾਰਾ।
ਜਨ ਨਾਨਕ ਨਾਮ ਆਧਾਰ ਟੇਕ ਹੈ, ਹਰ ਨਾਮੇ ਹੀ ਸੁਖ ਮੰਡਾ ਹੈ।
ਹੇ ਪ੍ਰਭੂ, ਅਸੀਂ ਤੇਰੇ ਦਾਸ ਹਾਂ। ਜਨ ਨਾਨਕ ਨਾਮ ਆਧਾਰ ਟੇਕ ਹੈ, ਅਸੀਂ ਤੇਰੇ ਦਾਸ ਹਾਂ, ਸਾਨੂੰ ਇੱਕ ਤੇਰੇ ਨਾਮ ਦਾ ਆਸਰਾ ਹੈਗਾ। ਹਰ ਨਾਮੇ ਹੀ ਸੁਖ ਮੰਡਾ ਹੈ, ਤੇ ਨਾਮ ਦੇ ਵਿੱਚੋਂ ਹੀ ਸੁੱਖ ਮਿਲਣਾ ਹੈਗਾ। ਜਿਹਨੂੰ ਬਾਬਾ ਕਬੀਰ ਜੀ ਕਹਿੰਦੇ ਨੇ, ਤੂੰ ਮੇਰੋ ਮੇਰ ਪਰਬਤ ਸੁਆਮੀ, ਓਟ ਗਹੀ ਮੈਂ ਤੇਰੀ, ਨਾ ਤੁਮ ਡੋਲੋ ਨਾ ਹਮ ਗਿਰਤੇ, ਰਖ ਲੀਨੀ ਹਰ ਮੇਰੀ। ਅਬ ਕਬ ਜਬ ਕਬ ਤੂੰ ਹੀ ਤੂੰ ਹੀ, ਹਮ ਤਉ ਪ੍ਰਸਾਦ ਸੁਖੀ ਸਦੇ। ਜਨ ਨਾਨਕ, ਸਾਨੂੰ ਤੇਰੇ ਨਾਮ ਦਾ ਆਸਰਾ ਹੈ। ਜਨ ਨਾਨਕ ਨਾਮ ਆਧਾਰ ਟੇਕ ਹੈ, ਹਰ ਨਾਮੇ ਹੀ ਸੁਖ ਮੰਡਾ ਹੈ। ਪੰਜਵੇਂ ਪਾਤਸ਼ਾਹ ਬੜੀ ਪਿਆਰੀ ਅਰਦਾਸ ਕਰਨੀ ਦੱਸਦੇ ਨੇ, ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ, ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਆ ਕੇ ਗੁਰੂ ਨੂੰ ਸਮਰਪਣ ਕਰਨਾ ਹੈਗਾ, ਤੇਰੇ ਨਾਮ ਦਾ ਹੀ ਆਸਰਾ ਹੈ। ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਗਿਆਨ ਧਿਆਨ ਕਿਛ ਕਰਮ ਨਾ ਜਾਣਾ।
ਗਿਆਨ ਧਿਆਨ ਕਿਛ ਕਰਮ ਨ ਜਾਣਾ, ਗਿਆਨ ਧਿਆਨ ਕਿਛ ਕਰਮ ਨ ਜਾਣਾ।
ਸਾਰ ਨਾ ਜਾਣਾ ਤੇਰੀ, ਸਾਰ ਨਾ ਜਾਣਾ ਤੇਰੀ।
ਸਾਰ ਨ ਜਾਣਾ ਤੇਰੀ, ਸਾਰ ਨ ਜਾਣਾ ਤੇਰੀ।
ਸਭ ਤੇ ਵੱਡਾ ਸਤਿਗੁਰ ਨਾਨਕ, ਸਭ ਤੇ ਵੱਡਾ ਸਤਿਗੁਰ ਨਾਨਕ।
ਸਭ ਤੇ ਵੱਡਾ ਸਤਿਗੁਰ ਨਾਨਕ, ਸਭ ਤੇ ਵੱਡਾ ਸਤਿਗੁਰ ਨਾਨਕ।
ਜਿਨ ਕਲ ਰਾਖੀ ਮੇਰੀ, ਜਿਨ ਕਲ ਰਾਖੀ ਮੇਰੀ।
ਜਿਨ ਕਲ ਰਾਖੀ ਮੇਰੀ, ਜਿਨ ਕਲ ਰਾਖੀ ਮੇਰੀ।
ਧੰਨ ਗੁਰੂ ਰਾਮਦਾਸ ਮਹਾਰਾਜ ਕਹਿੰਦੇ ਨੇ ਕਿ ਹਮ ਗਰੀਬ ਮਸਕੀਨ ਪ੍ਰਭ ਤੇਰੇ, ਹਰ ਰਾਖ ਰਾਖ ਵੱਡ ਵੱਡਾ ਹੈ। ਜਨ ਨਾਨਕ ਨਾਮ ਆਧਾਰ ਟੇਕ ਹੈ, ਹਰ ਨਾਮੇ ਹੀ ਸੁਖ ਮੰਡਾ ਹੈ। ਮਹਾਰਾਜ ਕਿਰਪਾ ਕਰਨ, ਸਾਡੀ ਅਵਸਥਾ ਬਣ ਜਾਵੇ, ਅਜੀਜ਼ ਬਣ ਜਾਈਏ। ਕਰ ਅੰਜਲੀ ਪੁੰਨ ਵੱਡਾ ਹੈ, ਕਰ ਡੰਡੌਤ ਪੁੰਨ। ਗੁਰੂ ਮੂਹਰੇ ਆ ਕੇ ਸਮਰਪਣ ਕਰਦੀ, ਅਸੀਂ ਤੇਰੇ ਦਾਸ ਹਾਂ, ਗਰੀਬ ਹਾਂ, ਅਜੀਜ਼ ਹਾਂ, ਸਾਡੀ ਰੱਖਿਆ ਕਰੋ, ਸਾਡਾ ਨਾਮ ਹੀ ਆਸਰਾ ਬਣ ਜਾਵੇ, ਤਾਂ ਕਿ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।